ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਕਮੇਟੀ, ਜਿਸ ਦੇ ਸਭ ਦੇ ਵੱਡੇ ਆਗੂ ਨੇ Manpreet Ayali। ਜੇਕਰ ਗੱਲ ਕਰੀਏ ਤੇ Manpreet Ayali ਬਾਰੇ ਹਮੇਸ਼ਾ ਹੀ ਮਾੜਾ ਚੰਗਾ ਬੋਲਦੇ ਨਜ਼ਰ ਆਉਂਦੇ ਨੇ ਪੰਜਾਬ ਦੇ ਸੌਰੀ ਸੁਖਬੀਰ ਸਿੰਘ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ। ਜੇਕਰ ਗੱਲ ਕਰੀਏ ਤਾਂ ਉਹ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ Manpreet Ayali ਜਦੋਂ ਸਾਡੀ ਪਾਰਟੀ ਵਿੱਚ ਨਹੀਂ ਸੀ ਤਾਂ ਉਸਦੇ ਪੱਲੇ ਕੁਛ ਨਹੀਂ ਸੀ। ਪਾਰਟੀ ਦੇ ਆਉਣ ਤੋਂ ਬਾਅਦ ਉਹਨੇ ਕਰੋੜਾਂ ਰੁਪਈਏ ਦੀ ਜਾਇਦਾਦ ਬਣਾਈ ਤੇ ਕਰੋੜਾਂ ਰੁਪਈਏ ਉਹਨੇ ਹਾਸਲ ਕੀਤੇ। ਦੂਸਰੇ ਪਾਸੇ ਦਾਖਾ ਦੀ ਕਾਨਫਰੰਸ ਦੇ ਦੌਰਾਨ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਕਿਹਾ ਗਿਆ ਕਿ Manpreet Ayali ਗੱਦਾਰ ਹੈ। ਲੇਕਿਨ ਜੇਕਰ ਗੱਲ ਕਰੀਏ ਤਾਂ ਹਮੇਸ਼ਾ ਹੀ ਜੋ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਭੰਡਿਆ ਜਾਂਦਾ ਹੈ Manpreet Ayali ਨੂੰ। ਲੇਕਿਨ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਕਦੇ ਵੀ ਕੁਝ ਬੋਲਦੇ ਨਜ਼ਰ ਨਹੀਂ ਆਏ Manpreet Ayali। ਜੇਕਰ ਗੱਲ ਕਰੀਏ ਤਾਂ ਅਯਾਲੀ ਨੂੰ ਕਿਸ ਗੱਲ ਦਾ ਡਰ ਹੈ? ਹਾਲਾਂਕਿ ਲੁਧਿਆਣਾ ਦੇ ਵਿੱਚ ਜੋ ਕਲੋਨੀਆਂ ਕੱਟੀਆਂ ਗਈਆਂ ਉਸ ਬਾਰੇ ਵੀ ਨਹੀਂ ਬੋਲੇ। ਜਦੋਂ ਕਲੋਨੀਆਂ ਕੱਟੀਆਂ ਗਈਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਕਿਉਂਕਿ ਲੁਧਿਆਣਾ ਦਾਖਾ ਦੇ ਨੇੜੇ ਹੀ ਪੈ ਜਾਂਦਾ ਹੈ, ਲੇਕਿਨ ਉਸ ਤੇ ਵੀ ਹੀ ਨਹੀਂ ਕੋਈ ਟਿੱਪਣੀ ਕਰਦੇ ਨਜ਼ਰ ਆਏ ਪੰਜਾਬ ਦੇ ਸੌਰੀ Manpreet Ayali। ਕੀ Manpreet Ayali Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਡਰੇ ਹੋਏ ਨੇ? ਕੀ Manpreet Ayali ਨੇ ਕੋਈ ਘਪਲਾ ਕੀਤਾ ਹੈ? ਇਸ ਬਾਰੇ ਤਾਂ ਅਸੀਂ ਬਾਅਦ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ, ਲੇਕਿਨ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਆਡੀਓ ਸੁਣਾਉਂਦੇ ਹਾਂ।
ਜੇ ਜ਼ਿੰਦਗੀ 'ਚ ਕੋਈ ਗਲਤੀ ਕੀਤੀ ਹੋਊਗੀ ਤਾਂ ਵੀ ਪੰਜਾਬ ਨਾਲ ਖਲੋਤਾ, ਉਹਦੇ 'ਚ ਭਾਵੇਂ ਚੁੱਕ ਕੇ ਅੰਦਰ ਦੇ ਤੇ ਮੇਰਾ ਸਾਰਾ ਕੁਝ ਕੁਰਬਾਨ ਕਰ ਦੇ, ਪਰ ਆਪਣੀ ਆਵਾਜ਼ ਹੀ ਨਹੀਂ ਨਿਕਲਦੀ। ਅੱਜ ਮੈਂ ਥੋੜਾ ਥੋੜਾ ਨੱਕ ਦਾ ਲੁਧਿਆਣੇ ਆਇਆ, ਮੈਂ ਕਿਹਾ ਹੋਇਆ ਕੀ ਸੀਗਾ ਯਾਰ, ਥੋੜਾ ਸਮਝਾਉਣ ਦੀ ਕੋਸ਼ਿਸ਼ ਤੇ ਕਰੋ। ਉਹਨਾਂ ਮੈਨੂੰ ਦੱਸਿਆ ਜੀ ਜਦੋਂ ਅਯਾਲੀ ਸਾਹਿਬ ਦੀ ਕਲੋਨੀ ਕੱਟੀ ਗਈ ਹੈ, ਜਿਹੜੀ ਵਿਜੀਲੈਂਸ ਜਾਂ ਜਿਹੜੀ ਸੀਐਮ ਫਾਈਲ ਲੱਗੀ ਕਰਦਾ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਨੂੰ ਜੋ ਸੁਣਨ ਦੇ ਵਿੱਚ ਆਇਆ ਕਿ ਉਦੋਂ ਸਰਕਾਰ ਨੇ ਇੱਕ ਸਕੀਮ ਸ਼ੁਰੂ ਕੀਤੀ ਸੀ ਕਿ ਜਿੰਨੀਆਂ ਵੀ ਇਲੀਗਲ ਕਲੋਨੀਜ਼ ਨੇ ਉਹਨਾਂ ਨੂੰ ਰੈਗੂਲਰ ਕਰਾ ਲਿਆ ਜਾਵੇ। ਜਿੱਥੇ ਅਯਾਲੀ ਸਾਹਿਬ ਦੀ ਕਲੋਨੀ ਕੱਟੀ ਉੱਥੇ ਪੈਲੀ ਸੀ, ਇਹਨਾਂ ਨੇ ਉਹਨੂੰ ਸ਼ੋਅ ਕੀਤਾ ਵੀ ਇੱਥੇ ਮਕਾਨ ਬਣੇ ਨੇ, ਉਹਨਾਂ ਗੂਗਲ ਮੈਪ ਦੇ ਵਿੱਚ ਚੈੱਕ ਕੀਤਾ, ਉਹ ਨਹੀਂ ਹੈਗੇ ਸੀ। ਉੱਥੇ ਕੀ ਹੁੰਦਾ ਜਿਹੜੇ ਕਿ ਉੱਥੋਂ ਇੱਕ ਸਾਰਾ ਘਾਲਾ ਮਾਲਾ ਉੱਥੋਂ ਚੱਲਦਾ ਹੈ ਕਿ ਇਹ ਅਸ਼ਟਾਮ ਖਰੀਦਦੇ ਨੇ, ਉਹ ਪੈਲੀ ਜਿਹੜੀ ਉਹ ਕੈਸ਼ ਦੇ ਵਿੱਚ ਜਿਹੜੀ ਉਹ ਮਤਲਬ ਲੋਕਾਂ ਨੂੰ ਵੇਚੀ ਜਾਂਦੀ ਹੈ, ਬਿਆਨ ਬਿਆਨੇ ਕੀਤੇ ਜਾਂਦੇ ਨੇ। ਚੈੱਕਾਂ ਰਾਹੀਂ ਤਾਂ ਨਹੀਂ ਸੀ ਕੀਤਾ ਜਾ ਸਕਦਾ ਵੀ ਚੈੱਕਾਂ ਰਾਹੀਂ ਉਹ ਪੁਰਾਣੀ ਡੇਟ ਦੇ ਵਿੱਚ ਹੋ ਕੁਛ ਨਹੀਂ ਸੀ ਸਕਦਾ। ਉਸ ਤੋਂ ਬਾਅਦ ਉਹ ਪਲਾਟ ਜਿਹੜੇ ਮਤਲਬ ਵੇਚੇ ਜਾਂਦੇ ਨੇ, ਕਾਗਜ਼ਾਂ ਦੇ ਵਿੱਚ ਬਿਆਨੇ ਕੀਤੇ ਜਾਂਦੇ ਨੇ। ਜਦੋਂ ਵਿਜੀਲੈਂਸ ਕੋਲੋਂ ਜਾਂਚ ਚੱਲਦੀ ਹੈ ਕਿਸੇ ਵੇਲੇ ਵੀ, ਜਦੋਂ ਜਾਂਚ ਚੱਲਦੀ ਹੈ ਤੇ ਉਹ ਬੰਦੇ ਬੁਲਾਏ ਜਾਂਦੇ ਨੇ ਜਿਨ੍ਹਾਂ ਦੇ ਸਟਾਂਪ ਵਿੱਚ, ਜਿੰਨਾ ਸਟਾਂਪ ਦਿੱਤੇ ਹੁੰਦੇ ਨੇ ਪਹਿਲਾਂ, ਉਹ ਸਟਾਂਪ ਫਰੋਸ਼ ਮੁੱਕਰ ਜਾਂਦੇ ਨੇ।
ਜਿਨ੍ਹਾਂ ਦੇ ਨਾਂ ਤੇ
ਉਸ ਤੋਂ ਬਾਅਦ ਜਿਨ੍ਹਾਂ ਦੇ ਨਾਂ ਤੇ ਬਿਆਨੇ ਕੀਤੇ ਜਾਂਦੇ ਨੇ, ਫਿਰ ਉਹਨਾਂ ਲੋਕਾਂ ਨੂੰ ਬੁਲਾਇਆ ਜਾਂਦਾ, ਉਹ ਵੀ ਫਿਰ ਸੱਚਾਈ ਦੱਸਦੇ ਨੇ, ਉਹਨਾਂ ਦੇ ਬਿਆਨ ਦਰਜ ਨੇ। ਉਸ ਤੋਂ ਅੱਗੇ ਆ ਜਾਓ, ਰਜਿਸਟਰੀਆਂ ਕਿਸੇ ਨਾਂ ਤੇ ਸੀ, ਬਿਆਨੇ ਕਿਸੇ ਨਾਂ ਦੇ ਉੱਤੇ ਸੀ। ਜਦੋਂ ਗੂਗਲ ਮੈਪ ਦੇ ਵਿੱਚ ਤੇ ਤੁਸੀਂ ਪੁਰਾਣਾ ਰਿਕਾਰਡ ਵੀ ਚੈੱਕ ਕਰ ਸਕਦੇ ਹੋ ਨਾ ਕਿ ਜਦੋਂ ਇਹ ਕਲੋਨੀ ਅਪਰੂਵ ਕੀਤੀ ਗਈ ਸੁਖਬੀਰ ਬਾਦਲ ਦੇ ਵੇਲੇ, ਫਿਰ ਉਹਦੇ ਨਾਲ ਇੱਕ ਸੂਹਾ ਸੀਗਾ ਜਿਹਦੇ ਉੱਤੇ ਅੱਧਾ ਰਸਤਾ ਬਣਾ ਦਿੱਤਾ ਜਾਂਦਾ। ਇਹ Bhagwant Mann ਕਹਿ ਰਹੇ ਨੇ ਤੇ ਇਹ ਵਿਜੀਲੈਂਸ ਦੀ ਫਾਈਲ ਕਹਿੰਦੀ ਹੈ। ਤੇ ਜੇ ਤੁਸੀਂ ਵੀ ਸਾਨੂੰ ਆ ਕੇ ਮਤਲਬ ਨੈਤਿਕਤਾ ਦਾ ਪਾਠ ਪੜ੍ਹਾਉਣਾ, ਨੈਤਿਕਤਾ ਦਾ ਪਾਠ ਪੜ੍ਹਾਉਣਾ ਤੇ ਉਸ ਤੋਂ ਬਾਅਦ ਸਰੈਂਡਰ ਕਰ ਜਾਣਾ ਸਰਕਾਰਾਂ ਦੇ ਅੱਗੇ। ਤੇ ਫਿਰ ਮੈਂ ਸਮਝਦਾ ਵੀ ਯਾਰ ਫਿਰ ਸਾਨੂੰ ਇਹੋ ਜਿਹੇ ਸੁਪਨੇ ਤੇ ਝਾੜੂ ਵਾਲਿਆਂ ਵੀ ਬੜੇ ਵਿਖਾਏ, ਇਹੋ ਜਿਹੇ ਸੁਪਨੇ ਸਾਨੂੰ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਹੁੰ ਖਾ ਕੇ ਬੜੇ ਵਿਖਾਏ ਦਿਖਾ ਤੇ ਉਹ ਮੈਂ ਅੱਗੇ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਸਟੇਜਾਂ ਤੋਂ ਸੁਣਦੇ ਹੋ ਨਾ ਵੀ ਬੜੇ ਬੰਦੇ ਗਰਜਦੇ ਨੇ, ਕਹਿੰਦੇ ਇਹ ਜ਼ਰੂਰੀ ਨਹੀਂ, ਇਹ ਜ਼ਰੂਰੀ ਨਹੀਂ ਕਿ ਹਰ ਅਸਲਾਧਾਰ ਸਿਕੰਦਰ ਹੋ, ਹਾਥ ਮੇ ਥਾਮ ਕਰ।
ਇਹ Manpreet Ayali ਬਾਰੇ ਕਹਿ ਰਹੇ ਨੇ, ਕਿਉਂਕਿ Manpreet Ayali ਹਮੇਸ਼ਾ ਹੀ ਕਿਤੇ ਨਾ ਕਿਤੇ ਬੋਲਦੇ ਨਹੀਂ ਨਜ਼ਰ ਆਏ। ਹਰ ਵਾਰ Manpreet Ayali ਉੱਤੇ ਵੱਡੇ ਸਵਾਲ ਕੱਸੇ ਜਾਂਦੇ ਨੇ ਕਿ Manpreet Ayali ਕਿਉਂ ਨਹੀਂ ਬੋਲਦੇ ਨਜ਼ਰ ਆਉਂਦੇ, ਕਿ Manpreet Ayali ਨੇ ਕੋਈ ਘਪਲਾ ਕੀਤਾ ਹੈ? ਤਾਂ ਇਸ ਤਰ੍ਹਾਂ ਦੇ ਵੱਡੇ ਸਵਾਲ ਖੜੇ ਹੋ ਗਏ ਨੇ Manpreet Ayali ਦੇ ਸਾਹਮਣੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਹਾਜ਼ਰ ਹੋਵਾਂਗੇ।